ਹਗੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਵਿਸ਼ੇਸ਼ ਤੌਰ ਤੇ ਸਰਬਤ ਦਾ ਪਲਾ ਚੈਰੀਟੇਬਲ ਟਰਸਟ ਦੇ ਹੈੱਡ ਆਫਿਸ ਪਟਿਆਲਾ ਵਿਖੇ ਪਹੁੰਚਿਆ ਦਾਸ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੁਆਇੰਟ ਸੈਕਟਰੀ ਮਾਸਟਰ ਜਨ ਵੀਰ ਸਿੰਘ ਆਪਣੀ ਸਮੂਹੀ ਟੀਮ ਦੇ ਨਾਲ ਸਾਡੇ ਜਿਹੜੇ ਪੰਥ ਦੇ ਇੱਕ ਮਹਾਨ ਸ਼ਖਸੀਅਤ ਡਾਕਟਰ ਐਸ ਪੀ ਸਿੰਘ ਉਭਰਾਏ ਸਾਹਿਬ ਉਹਨਾਂ ਦੇ ਚਰਕਮਨਾਂ ਦੇ ਨਾਲ ਜੋ ਅਖੂਰ ਵਿਖੇ ਇੱਕ ਵਧੀਆ ਲੈਬਾਰਟਰੀ ਦੀ ਸ਼ੁਰੂਆਤ ਹੋਈ ਉਸੇ ਨਾਲ ਹੀ ఫిਜ਼ੀਓਥੈਰੇਪੀ ਸੈਂਟਰ ਉਹ ਡੈਂਟਲ ਸੈਂਟਰ ਜੋ ਜੂਨ ਮਹੀਨੇ ਦੇ ਵਿੱਚ ਡਾਕਟਰ ਸਾਹਿਬ ਨੇ ਆਪ ਜਾ ਕੇ ਉਸ ਸਾਰੀਆਂ ਸੇਵਾਵਾਂ ਦੀ ਸ਼ੁਰੂਆਤ ਕੀਤੀ ਉਸੇ ਨਾਲ ਹੀ ਉਸ ਦਿਨ ਹੀ ਡਾਕਟਰ ਸਾਹਿਬ ਨੇ ਜੋ ਐਂਬੂਲੈਂਸ ਦਾ ਸਾਰਾ ਨਲੂਟਾ ਉਹ ਜਿਹੜਾ ਅਨਾਉਂਸ ਕੀਤਾ ਸੀ ਆ ਜੋ ਐਂਬੂਲੈਂਸ ਅਖਨੂਰ ਦੀ ਮੈਨੇਜਮੈਂਟ ਕਮੇਟੀ ਨੂੰ ਉਹਨਾਂ ਨੇ ਹੈਂਡਓਵਰ ਕੀਤੀ ਹੈ ਅਸੀਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦੀ ਸਾਰੀ ਮੈਨੇਜਮੈਂਟ ਦਾ ਵਿਸ਼ੇਸ਼ ਤੌਰ ਤੇ ਡਾਕਟਰ ਸਾਹਿਬ ਦਾ ਡਾਕਟਰ ਦਲਜੀਤ ਜੀ ਦਾ ਡਾਕਟਰ ਅਟਵਾਲ ਸਾਹਿਬ ਦਾ ਵੀਰ ਜੀ ਦਾ ਸਾਰਿਆਂ ਦਾ ਅਸੀਂ ਦਿలు ਧੰਨਵਾਦੀਆਂ ਔਰ ਉਮੀਦ ਕਰਦੇ ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਜਿੱਥੇ ਸਰਬਤ ਦਾ ਪਲਾ ਚੈਰੀਟੇਬਲ ਟਰਸ ਜੋ ਸਮੁੱਚੀ ਮਨੁੱਖਤਾ ਦੀ ਸੇਵਾ ਕਰ ਰਿਹਾ ਉਸ ਦੇ ਵਿੱਚ ਜੋ ਵੀ ਜੰਮੂ ਕਸ਼ਮੀਰ ਦੇ ਵਿੱਚ ਸਾਡੀਆਂ ਜ਼ਿੰਮੇਵਾਰੀਆਂ ਸਾਡੀਆਂ ਡਿਊਟੀਆਂ ਲਗਾਣ ਕੇ ਡਾਕਟਰ ਸਾਹਿਬ ਉਹਨਾਂ ਦੇ ਵਿੱਚ ਅਸੀਂ ਜ਼ਰੂਰ ਉਹਨਾਂ ਦੇ ਨਾਲ ਮੋਂਡੇ ਦੇ ਨਾਲ ਮੋਂਡਾ ਲਾ ਕੇ ਕੰਮ ਕਰਨ ਦਾ ਯਤਨ ਕਰਾਂਗੇ ਮਾਨਵਤਾ ਦੀ ਸੇਵਾ ਦੇ ਲਈ ਅਸੀਂ ਵਾਧੂ ਵਾਧ ਜੋ ਸਹੀਲਾ ਵਸੀਲਾ ਇਥੂ ਸ਼ੁਰੂਆਤ ਹੋਏਗੀ ਉਸ ਨੂੰ ਅਸੀਂ ਹਰ ਕਦਮ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ ਮੈਂ ਜ਼ਰੂਰ ਉਬਰਾਈ ਸਾਹਿਬ ਜੋ ਇੱਕ ਵਰਲਡ ਫੇਮਸ ਪਰਸਨੈਲਿਟੀ ਨੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਅੱਜ ਇਸ ਸਮੇਂ ਤੇ ਕੁਛ ਨਾ ਕੁਛ ਦੋ ਅਕੀ ਜ਼ਰੂਰ ਆਪਣੇ ਸਾਡੇ ਜੋ ਚੈਨਲ ਹੈ ਜੋ ਅਕਨੂਰ ਤੋਂ ਸ਼ੁਰੂ ਹੋਇਆ ਸੁੰਦਰ ਮੀਡੀਆ ਉਸ ਤੇ ਆਪਣੇ ਚੰਦਲ ਫਾਜ਼ਲ ਦੇ ਨਾਲ ਅੱਜ ਦਾ ਜਿਹੜਾ ਇਹ ਮੁਬਾਰਕ ਦਿਨ ਹੈ ਇਸ ਤੇ ਸਾਨੂੰ ਕੁਛ ਚੰਦਲ ਫਾਜ਼ਲ ਸੰਗੇ ਟਾਕਸਪ ਕਰੁਲਾਣੇ ਆਪੀ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕੀ ਫਤਿਹ ਸਰਬਤਮਾਲਾ ਚੈਰੀਟੇਬਲ ਟਾਸਟ ਵਲੋਂ ਜਿੱਦਾਂ ਕਾਫੀ ਸਕੀਮਾਂ ਚੱਲ ਰਹੀਆਂ ਨੇ ਹੈਲਥ ਨੂੰ ਲੈ ਕੇ ਉਹਨਾਂ ਚ ਇੱਕ ਹਿੱਸਾ ਲੈਬੋਰੀਟਰੀਜ਼ ਦਾ ਹੈ ਜਿਹੜੀਆਂ ਕਿ ਸਾਡੀਆਂ ਹੁਣ ਤੱਕ 750 ਤੋਂ ਉੱਤੇ ਲੈਬੋਰੀਟਰੀਜ਼ ਜਿਹੜੀ ਹੈ ਉਹ ਸਾਰੇ 12 13 ਡਿਸਟ੍ਰਿਕਟ ਵਿੱਚ ਚੱਲ ਰਹੀਆਂ ਨੇ ਇਸ ਤਰ੍ਹਾਂ ਡੈਂਟਲ ਕਲੀਨਿਕ ਹੈ ఫిਜ਼ੀਓਥੈਰੇਪੀ ਸੈਂਟਰ ਹੈ ਡਿਜੀਟਲ ਐਕਸ-ਰੇ ਨੇ ਤੇ ਕਿਤੇ ਕਿਤੇ ਜਿੱਥੇ ਡਾਕਟਰ ਅਵੇਲੇਬਲ ਆ ਉੱਥੇ ਅਸੀਂ ਅਲਟਰਾਸਾਉਂਡ ਵੀ ਦਿੰਦੇ ਆ ਸੋ ਇਸੇ ਤਰ੍ਹਾਂ ਜੂਨ ਮਹੀਨੇ ਵਿੱਚ ਜਿਹੜੀ ਇੱਕ ਰਿਕੁਆਇਰਮੈਂਟ ਆਈ ਸੀ ਜੰਮੂ ਕਸ਼ਮੀਰ ਦੀ ਤੇ ਅਸੀਂ ਉੱਥੇ ਜਾ ਕੇ ਡਾਕਟਰ ਹਟਵਾਲ ਡਾਕਟਰ ਜਸਾ ਸਿੰਘ ਜੀ ਤੇ ਡਾਕਟਰ ਗਿਲ ਸਾਹਿਬ ਤੇ ਉੱਥੇ ਜਾ ਕੇ ਲੈਬੋ੍ਰਟਰੀ ਖੋਲ ਦਿੱਤੀ ਗਈ ਇੱਕ ਡੈਂਟਲ ਕਲੀਨਿਕ ਖੋਲਿਆ ਗਿਆ ਤੇ ਇੱਕ ਫਿਜ਼ੀਓਥੈਰੇਪੀ ਸੈਂਟਰ ਖੋਲਿਆ ਗਿਆ ਪਬਲਿਕ ਲਈ ਜਿਹੜਾ ਕਿ ਬਹੁਤ ਹੀ ਘੱਟ ਰੇਟਾਂ ਦੇ ਉੱਤੇ ਕੈਸਾ ਨੇ ਕਿ 10 ਪਰ 12% ਦਾ ਮਾਰਕੀਟ ਨਾਲੋਂ ਸੋ ਉਹਨਾਂ ਰੇਟਾਂ ਦੇ ਅਸੀਂ ਕੰਮ ਕਰ ਰਹੇ ਹਾਂ ਤੇ ਬੜੇ ਅੱਛੇ ਰਿਜ਼ਲਟ ਸਾਹਮਣੇ ਆ ਰਹੇ ਨੇ ਔਰ ਉੱਥੇ ਮੈਂ ਅਨਾਉਂਸ ਕੀਤਾ ਸੀ ਕਿ ਮੈਂ ਖੁਦ ਮਹਿਸੂਸ ਕੀਤਾ ਸੀ ਕਿ ਇੱਥੇ ਗੁਰਦਵਾਰਾ ਸਾਹਿਬ ਤੇ ਉੱਥੇ ਐਂਬੂਲੈਂਸ ਨਹੀਂ ਹੈ ਕੋਈ ਸਰਵਿਸ ਤੇ ਮੈਂ ਗੈਸਤੌਨਿਕ ਐਂਬੂਲੈਂਸ ਦੇਾਂਗੇ ਸੋ ਅੱਜ ਦੁਆਰਾ ਸਾਰੀ ਸਾਰੀ ਕਮੇਟੀ ਜਿਹੜੀ ਹੈ ਸਾਰੇ ਇੱਥੇ ਆਏ ਹੋਏ ਨੇ ਤੇ ਉਹਨਾਂ ਨੂੰ ਅਸੀਂ ਜਿਹੜੀ ਐਂਬੂਲੈਂਸ ਜਿਹੜੀ ਹੈ ਉਹਨਾਂ ਨੂੰ ਦੇ ਰਹੇ ਆ ਇਸ ਤੋਂ ਬਾਅਦ ਇਹਨਾਂ ਦੀ ਕੁਝ ਹੋਰ ਵੀ ਡਿਮਾਂਡ ਹੈ ਜਿਹੜੀਆਂ ਕਿ ਜਿਸ ਤਰ੍ਹਾਂ ਅਲਟਰਾਸਾਉਂਡ ਹੈ ਜਾਂ ਡਿਜੀਟਲ ਐਕਸਰੇ ਵਗੈਰਾ ਸੋ ਅੱਜ ਅਸੀਂ ਜਿਆਦਾ ਸਾਡਾ ਜਿਹੜਾ ਜ਼ੋਰ ਲੱਗਿਆ ਹੋਇਆ ਪੰਜਾਬ ਜਿੱਥਨਾ ਹੜ ਆਏ ਹੋਏ ਨੇ ਤੇ ਬਹੁਤ ਹਾਲਤ ਖਰਾਬ ਹੈ ਸੋ ਉੱਥੇ ਸਾਡੇ ਕੋਰੋਨਾ ਦੇ ਬਜਟ ਜਿਹੜੇ ਉਧਰ ਲੱਗ ਰਹੇ ਨੇ ਇਸ ਕਰਕੇ ਜਿਹੜਾ ਇਹ ਤਕਰੀਬਨ 50-60 ਲੱਖ ਦਾ ਖਰਚਾ ਹੈਗਾ ਜਿਹੜਾ ਅ ਅਲਟਰਾਸਾਉਂਡ ਦਾ ਜਾਂ ਡਿਜੀਟਲ ਐਕਸਰੇ ਦਾ ਇਹ ਅਸੀਂ ਥੋੜ ਇਹ ਇਹ ਚਲਾਓ ਪਹਿਲਾਂ ਸੋ ਇਸ ਤੋਂ ਬਾਅਦ ਅਸੀਂ ਇਹ ਕਹ ਸੀ ਜਿੰਨਾ ਸਾਰਾ ਏਰੀਆ ਤੁਹਾਡਾ ਬਣਦਾ ਜੰਮੂ ਕਸ਼ਮੀਰ ਦਾ ਅਸੀਂ ਨੋ ਲੋਕੇਸ਼ਨ ਗਏ ਸੀ ਕਿ ਤੁਸੀਂ ਨੋ ਲੋਕੇਸ਼ਨ ਸਾਨੂੰ ਦਿਓ ਕਿ ਜਿਨ੍ਹਾਂ ਵਿੱਚ ਸਾਡੇ ਕੋਲ ਇੱਕ ਤਾਂ ਖਨੂਰ ਖੁੱਲ ਚੁੱਕੀ ਹੈ ਆਲਰੇਡੀ ਤੇ ਦੂਜਾ ਸੱਤ ਲੋਕੇਸ਼ਨ ਅਸੀਂ ਆਲਰੇਡੀ ਪਾਸ ਕਰ ਦਿੱਤੀਆਂ ਹੋਈਆਂ ਨੇ ਸੋ ਉਹ ਲਿਸਟ ਸਾਰੀ ਦੇ ਦਿੱਤੀ ਗਈ ਇਹਨਾਂ ਨੂੰ ਤੇ ਨੋ ਨੋ ਲਬੋਰੀਟਰੀ ਜਿਹੜੀਆਂ ਜਿੰਨੀ ਜਲਦੀ ਹੋਏਗਾ ਅਸੀਂ ਡਾਕਟਰ ਗਿੱਲ ਦੇ ਖੜੇ ਸਾਡੇ ਨਾਲ ਸੋ ਇਹ ਇਹ ਜਾ ਰਹੇ ਨੇ ਵਿਜ਼ਿਟ ਕਰਨ ਲਈ ਵਿਜ਼ਿਟ ਕਰਨ ਤੋਂ ਬਾਅਦ ਜੇ ਜਗ੍ਹਾ ਸਿਲੈਕਟ ਹੋ ਜਾਂਦੀ ਹੈ ਸਾਰੀ ਸਾਨੂੰ ਬਿਲਡਿੰਗ ਬਣਾ ਕੇ ਦੇ ਦੇਣਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ 5-6 ਮਹੀਨੇ ਦੇ ਵਿੱਚ ਸਾਰੀਆਂ ਲਬੋਰੀਟਰੀ ਜਿਹੜੀਆਂ ਖੋਲ ਕੇ ਤੇ ਇਹ ਵੀ ਅਸੀਂ ਪਬਲਿਕ ਨੂੰ ਸਮਰਪਿਤ ਕਰਦੀ ਹੈ ਸਭ ਤੋਂ ਪਹਿਲਾਂ ਲਬੋਰੀਟਰੀਸ ਖੋਲਣੇ ਆ ਫਿਰ ਡਾਕਟਰ ਹਟਵਾਲ ਦੇ ਜਿਹੜਾ ਪ੍ਰੋਜੈਕਟ ਹੈਗਾ ਇਹਨਾਂ ਦਾ ਜਿਹਦਾ ਫਿਜ਼ੀਓਥੈਰੇਪੀ ਸੈਂਟਰ ਨੇ ਜਾਂ ਡੈਂਟਲ ਕਲੀਨਿਕ ਖੋਲਣੇ ਨੇ ਸੋ ਜਿੱਥੇ ਇਹ ਲਬੋਰੀਟਰੀ ਖੋਲਣੇ ਆ ਉੱਥੇ ਅਗਰ ਦੇਖਾਂਗੇ ਰ ਮਿਲਦਾ ਹੋਏਗਾ ਤੇ ਇਹ ਚੀਜ਼ਾਂ ਜਿਹੜੀਆਂ ਅਸੀਂ ਅਨਾਉਂਸ ਕੀਤੀਆਂ ਹੋਈਆਂ ਪਹਿਲਾਂ ਤੇ ਇਹ ਵੀ ਅਸੀਂ ਨਾਲ ਦੀ ਨਾਲ ਖੋਲ੍ਹਾਂਗੇ ਸੋ ਜਿੰਨਿਕ ਸੇਵਾ ਸੀ ਕਰ ਸਕਦੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਨੂੰ ਜਰੂਰ ਅਸੀਂ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ